ਧਰਤੀ ਦੀ ਫਾਰਮੇਸ਼ਨ ਨੂੰ ਲੈ ਕੇ, ਧਰਤੀ ਕਿਵੇਂ ਬਣੀ, ਇਹਨੂੰ ਲੈ ਕੇ ਕਈ ਸਾਰੀਆਂ ਥਿਉਰੀਆਂ ਨੇ, ਪਰ ਜਿਹੜੀ ਥਿਉਰੀ ਆਮ ਤੌਰ ਤੇ ਮੰਨੀ ਜਾਂਦੀ ਆ, ਉਹਨੂੰ ਨਿਬੂਲਰ ਹਾਈਪੋਥੇਸਿਸ ਥਿਉਰੀ ਕਹਿੰਦੇ ਆ। ਇਹਦੇ ਵਿੱਚ ਇਹ ਮੰਨਿਆ ਜਾਂਦਾ ਕਿ 4.5 ਅਰਬ ਸਾਲ ਪਹਿਲਾਂ ਜਦੋਂ ਸੂਰਜ ਬਣਿਆ, ਤਾਂ ਉਸ ਤੋਂ ਸੂਰਜ ਬਣਨ ਤੋਂ ਬਾਅਦ ਜਿਹੜੇ ਧੂੜ ਕਣ ਤੇ ਗੈਸ ਸਪੇਸ ਦੇ ਵਿੱਚ ਬਚ ਗਏ, ਤਾਂ ਉਹ ਘੁੰਮਦੇ ਘੁੰਮਦੇ ਹੌਲੀ ਹੌਲੀ ਇਕੱਠਾ ਹੋਣਾ ਸ਼ੁਰੂ ਹੋਏ। ਉਹ ਇਕੱਠਾ ਹੋ ਕੇ ਇੱਕ ਧੂੜ ਤੇ ਗੈਸ ਦੇ ਬੱਦਲ ਬਣ ਗਏ। ਇਹਨਾਂ ਧੂੜ ਤੇ ਗੈਸ ਦੇ ਬੱਦਲਾਂ ਨੂੰ ਨਿਬੂਲਾਜ਼ ਕਹਿੰਦੇ ਆ। ਇਹ ਨਿਬੂਲਾਜ਼ ਇਕੱਠੇ ਹੋ ਕੇ ਇੱਕ ਵੱਡੇ, ਇਹਨਾਂ ਨੇ ਵੱਡਾ ਆਕਾਰ ਲਿਆ, ਜਿਸ ਨੂੰ ਪਲੈਨਟੈਸੀਮਲਸ ਕਿਹਾ ਜਾਂਦਾ। ਇਹ ਪਲੈਨਟੈਸੀਮਲਸ ਫੇਰ ਇਕੱਠੇ ਹੋਏ, ਫੇਰ ਆਪਸ ਵਿੱਚ ਗ੍ਰੇਵੀਟੇਸ਼ਨ ਜਿਹੜੀ ਪੁੱਲ ਕਰਕੇ ਆਪਸ ਵਿੱਚ ਜੁੜੇ, ਆਪਸ ਵਿੱਚ ਟਕਰਾਏ ਤੇ ਇੱਕ ਵੱਡੇ ਰੂਪ ਦੇ ਵਿੱਚ ਜਿਹੜਾ ਸੀ ਧਰਤੀ ਦਾ ਨਿਰਮਾਣ ਹੋਣਾ ਸ਼ੁਰੂ ਹੋਇਆ। ਹੁਣ ਜਿਹੜੀ ਬਾਡੀ ਦਾ ਨਿਰਮਾਣ ਹੋਇਆ, ਉਹ ਧਰਤੀ ਦੀ ਸ਼ਕਲ ਉਹਨੇ ਲੈਣੀ ਸ਼ੁਰੂ ਕੀਤੀ, ਕਿਉਂਕਿ ਜਿਹੜੇ ਆਪਸ ਵਿੱਚ ਇਹਨਾਂ ਪਲੈਨਟੈਸੀਮਲਸ ਦੇ ਟਕਰਾਉਣ ਨਾਲ ਇੱਥੇ ਤਾਪਮਾਨ ਬਹੁਤ ਜ਼ਿਆਦਾ ਵੱਧ ਗਿਆ ਤੇ ਦੂਸਰਾ ਇੱਥੇ ਰੇਡੀਓ ਐਕਟੀਵਿਟੀਜ਼ ਜਿਹੜੀਆਂ ਨੇ ਉਹ ਹੋਣੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਧਰਤੀ ਇੱਕ ਪਿਘਲੀ ਹੋਈ ਅਵਸਥਾ ਦੇ ਵਿੱਚ ਆ ਗਈ। ਜਦੋਂ ਪਿਘਲੀ ਹੋਈ ਅਵਸਥਾ ਦੇ ਵਿੱਚ ਧਰਤੀ ਆ ਗਈ, ਤਾਂ ਜਿਹੜੇ ਭਾਰੇ ਤੱਤ ਸੀ, ਜਿਵੇਂ ਆਇਰਨ ਜਾਂ ਨਿਕਲ, ਉਹ ਧਰਤੀ ਦੇ ਸੈਂਟਰ ਵੱਲ, ਕੋਰ ਵੱਲ ਚਲੇ ਗਏ ਤੇ ਹਲਕੇ ਤੱਤ ਉੱਪਰ ਆ ਗਏ। ਉੱਪਰ ਆ ਕੇ ਹਲਕੇ ਤੱਤਾਂ ਦੇ ਨਾਲ ਜਿਹੜਾ ਬਾਹਰਲਾ ਹਿੱਸਾ ਧਰਤੀ ਦਾ, ਜਿਹਨੂੰ ਕਰਸਟ ਕਹਿੰਦੇ ਆ, ਉਹ ਬਣਿਆ। ਤਾਂ ਇਸ ਪ੍ਰੋਸੈਸ ਨੂੰ ਪਲੈਨਟ ਡਿਫਰੈਂਸੀਏਸ਼ਨ ਕਿਹਾ ਜਾਂਦਾ, ਕਿਉਂਕਿ ਉਸ ਸਮੇਂ ਤੱਕ ਜਿਹੜੇ ਧਰਤੀ ਦਾ ਜਿਹੜਾ ਵਾਤਾਵਰਨ ਆ, ਉਹ ਪੂਰੀ ਤਰ੍ਹਾਂ ਡਿਵੈਲਪ ਨਹੀਂ ਸੀ ਹੋਇਆ, ਡਿਵੈਲਪ ਹੋ ਰਿਹਾ ਸੀ। ਤਾਂ ਧਰਤੀ ਦੇ ਨਾਲ ਹੋਰ ਵੀ ਸਪੇਸ ਦੇ ਵਿੱਚੋਂ ਜਿਹੜੀਆਂ ਬਾਡੀਜ਼ ਨੇ ਉਹ ਟਕਰਾਉਂਦੀਆਂ ਰਹੀਆਂ। ਉਹ ਟਕਰਾਉਣ ਦੇ ਨਾਲ ਜਿਹੜਾ ਡੈਬਰਸ, ਜਿਹੜਾ ਮਿੱਟੀ ਘੱਟਾ ਧੂੜ ਸਪੇਸ ਦੇ ਵਿੱਚ ਚਲੇ ਗਏ, ਉਹ ਬਾਅਦ ਦੇ ਵਿੱਚ ਫੇਰ ਗੁਰੂਤਾਕਰਸ਼ਣ ਕਰਕੇ, ਗ੍ਰੇਵੀਟੇਸ਼ਨ ਕਰਕੇ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਨਾਂ ਨੇ ਚੰਦਰਮਾ ਦਾ ਰੂਪ ਲਿਆ। ਇਹ ਕਹਿੰਦੀ ਆ ਨਿਬੂਲਰ ਹਾਈਪੋਥੀਸਿਸ ਥਿਉਰੀ।